ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼੍ਰੀ ਆਨੰਦਪੁਰ ਸਾਹਿਬ। ਬੱਚਿਆਂ ਨੂੰ ਬੜੇ ਡਿਸਪਲਿਨ ਨਾਲ ਢਾਏ, ਕਿਉਂਕਿ ਬੱਚੇ ਸੰਭਾਲਣੇ ਬਹੁਤ ਔਖੇ ਆ। ਇਹ ਸਾਡੀ ਸਕੂਟਰੀ ਆ। ਕਿਵੇਂ ਫਿਰ? ਹੈਂ, ਕਿਵੇਂ? ਕਿੰਨਾ ਕੁ ਠੀਕ ਹੈ? ਤੇ ਬੜੇ ਚਲੋ ਆਜੋ, ਹੌਲੀ ਹੌਲੀ ਆਜੋ ਓਏ। ਲਓ ਜੀ, ਹੁਣ ਦਰਬਾਰ ਸਾਹਿਬ ਨੂੰ ਬੱਚੇ ਜਾ ਰਹੇ ਆ ਮੱਥਾ ਟੇਕਣ ਵਾਸਤੇ। ਧਿਆਨ ਨਾਲ, ਧਿਆਨ ਨਾਲ, ਉੱਪਰ ਝਿੰਡੀਏ। ਹਾਂ, ਕਲਕੱਤੀ ਗਲੋਤੀ ਆ ਗਈ ਸਾਡੀ। ਇਹ ਆ ਦੁਬਈ ਵਾਲੇ ਆ ਗਏ ਸਾਡੇ, ਆ ਦੁਬਈ ਵਾਲੇ ਆ ਗਏ ਸਾਡੇ, ਆ ਕਲਕੱਤੀ ਗੁਲਵੱਤੀ ਆ ਗਈ। ਤੇ ਆਹ ਪਹਿਚਾਣੂ ਕੌਣ ਆ ਬਈ?
ਐ ਰਾਜੂ ਦੀ ਕੁੜੀ ਆ।
ਹਾਂ, ਇਹ ਰਾਜੂ ਜੀ ਦੀ ਕੁੜੀ ਆ।
ਦੀਪ, ਗੱਲ ਸੁਣ ਲਓ। ਹਾਂ, ਮੈਂ ਵੀ
ਇੱਧਰ ਕਪਤਾਨ ਸਾਡਾ, ਅੰਡਰ 16 ਦਾ ਕਪਤਾਨ ਸਾਡਾ ਬੌਬੀ ਜੀ।
ਦੇਖ ਉਧਰ।
ਊਂ ਤਾਂ ਬੜੀ ਜ਼ਬਾਨ ਚੱਲਦੀ ਇੱਥੇ, ਮੂਹਰੇ ਬੋਲਦੇ ਨਹੀਂ ਕੈਮਰੇ ਦੇ। ਬੋਲ।
ਉਧਰ ਬੋਲ। ਤੂੰ ਤਾਂ ਮੈਂ
ਹਾਂ, ਸਹੀ ਗੱਲ ਹੈ। ਕਿਵੇਂ ਕਿਵੇਂ ਸ਼ਾਨ?
ਹਾਂਜੀ।
ਕਿਵੇਂ ਊਂ ਕਿਵੇਂ ਕਰਦਾ ਹੁੰਦਾ?
ਹੁਣ ਤੇਰੀ ਬੋਲਤੀ ਬੰਦ ਹੋ ਗਈ।
ਕੀ ਕਰਦਾ ਹੁੰਦਾ ਇਹ?
ਰੌਲਾ ਬਹੁਤ ਪਾਉਂਦਾ ਹੁੰਦੇ ਕੈਮਰੇ ਮੂਹਰੇ।
ਮੈਂ ਚਰੋਲਾ।
ਹਾਂ।
ਮੈਂ ਚਰੋਲਾ, ਓਏ ਐਂ ਕਰ, ਓਏ ਐਂ ਕਰ।
ਹੁਣ ਬੋਲਦੇ ਨਹੀਂ ਕੁਛ।
ਹੁਣ ਬੋਲਦਾ ਹੀ ਨਹੀਂ।
ਬੋਲ ਕੁਛ।
ਹਾਂਜੀ, ਬੋਲ।
ਬੋਲ।
ਮੈਂ ਕੀ ਬੋਲਣਾ?
ਕਿਉਂ? ਲਓ ਜੀ, ਬੱਚੇ ਹੁਣ ਮੱਥਾ ਟੇਕਣ ਵਾਸਤੇ ਜਾ ਰਹੇ ਆ। ਤੇਰਾ ਨਾਮ ਕੀ ਪੁੱਤ?
ਪ੍ਰਵੀਰ ਕੌਰ।
ਹੈਂ?
ਪ੍ਰਵੀਰ ਕੌਰ।
ਬਲਵੀਰ ਕੌਰ। ਤੇਰਾ?
ਜੀ
ਕਿਹਦੀ ਕੁੜੀ ਆ ਤੂੰ?
ਜੀ ਜਸਪ੍ਰੀਤ ਸਿੰਘ।
ਹੈਂ?
ਜੀ ਜਸਪ੍ਰੀਤ ਸਿੰਘ।
ਠੀਕ ਆ। ਲਓ ਜੀ, ਤੁਸੀਂ ਦਰਸ਼ਨ ਕਰੋ ਜੀ ਦਰਬਾਰ ਸਾਹਿਬ ਦੇ, ਸ਼੍ਰੀ ਆਨੰਦਪੁਰ ਸਾਹਿਬ, ਸ਼੍ਰੀ ਕੇਸਗੜ੍ਹ ਸਾਹਿਬ ਜੀ, ਤਖਤ ਸ਼੍ਰੀ ਕੇਸਗੜ੍ਹ ਸਾਹਿਬ। ਧਿਆਨ ਨਾਲ ਪੁੱਤ, ਧਿਆਨ ਨਾਲ, ਡਿੱਗ ਨਾ ਪਿਓ। ਲਓ ਜੀ, ਕਰੋ ਦਰਸ਼ਨ ਸ਼੍ਰੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਜੀ।
ਕਿੱਥੇ ਲਾਉਣੀ ਆ?
ਦੂਜੇ ਨੰਬਰ।
ਕੋਈ ਨਾ, ਹੈਂਡ ਵਾਸ਼।
ਲੈ ਉਹ ਜਿਹੜਾ ਨਹੀਂ ਗਾਣਾ ਜਿਹੜਾ ਅੰਦਰ ਨਹੀਂ ਪਾਣੀ ਸਾਰੇ ਪਾਣੀ ਪਤਾ ਕਿੱਥੇ ਆ?
ਠੀਕ।
ਕਿੱਥੇ ਆ ਗਈ ਹੋ?
ਆਨੰਦਪੁਰ।
ਹੈਂ? ਆਨੰਦਪੁਰ ਸਾਹਿਬ। ਤੂੰ ਕਿੱਥੇ ਆਈ ਕਲਕੱਤੀ ਬੱਤੀ?
ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ। ਆਨੰਦਪੁਰ ਸਾਹਿਬ। ਹਰਸ਼ਪ੍ਰੀਤ ਕੌਰ, ਗੁਰਮੀਤ ਕੌਰ,
ਕਿੱਥੇ ਆ ਗਈਆਂ? ਆਨੰਦਪੁਰ ਸਾਹਿਬ। ਤੁਹਾਡੇ ਕੀ ਵਿਊ? ਬਾਕੀ ਸਾਰਿਆਂ ਨੇ ਵਿਊ ਲੈ ਲਏ, ਤੁਹਾਡੇ ਨਹੀਂ ਲਏ।
ਹਾਂਜੀ, ਸਤਿਨਾਮ ਵਾਹਿਗੁਰੂ। ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹ ਵਧੀਆ ਉਪਰਾਲਾ, ਪਰ ਇਹ ਇੱਕ NRI ਵੱਲੋਂ ਨਾ ਸਹਿਯੋਗ ਦੇਣ 'ਤੇ ਕੀਤਾ ਗਿਆ। ਮੈਂ ਇਹ ਕਹਿੰਦੀ ਹਾਂ ਵੀ ਜੇ ਸਿੱਖਿਆ ਵਿਭਾਗ ਵੱਲੋਂ ਐਫਰਟ ਕੀਤੇ ਜਾਣ, ਹੈ ਨਾ, ਗ੍ਰਾਂਟਾਂ ਭੇਜੀਆਂ ਜਾਣ, ਤਾਂ ਛੋਟੇ ਬੱਚਿਆਂ ਲਈ ਵੀ ਬਹੁਤ ਵਧੀਆ ਹੋ ਸਕਦਾ। ਜਿਵੇਂ ਵੱਡੇ ਸਕੂਲਾਂ 'ਚ ਆਉਂਦੀਆਂ, ਛੋਟੇ ਸਕੂਲਾਂ 'ਚ ਵੀ ਆਉਣੀਆਂ ਚਾਹੀਦੀਆਂ ਨੇ। ਬੱਚਿਆਂ ਨੂੰ ਧਾਰਮਿਕ ਸਿੱਖਿਆ ਵੀ ਦੂਜੀ ਸਿੱਖਿਆ ਦੇ ਨਾਲ ਨਾਲ ਬਹੁਤ ਜ਼ਰੂਰੀ ਹੈ।
ਧੰਨਵਾਦ, thank you, thank you, thank you. ਤੇ ਸਾਡੇ ਬੱਚੇ ਛੋਟੇ ਸ਼ਾਨ, ਬੌਬੀ, ਭੀਮ, ਕੀ ਕਹਿਣਾ ਚਾਹੇਗਾ?
ਕਹਿ ਦੋ, ਕਹਿ ਕਹਿ ਕਹਿ।
ਸਾਡੇ ਸਤਿਕਾਰਯੋਗ ਵੀਰ ਜੀ ਔਰ ਨਾਲ ਹੀ ਸਾਰਿਆਂ ਦੇ ਵਿਊ ਲੈ ਲਏ ਆ, ਤੁਹਾਡੇ ਵਿਊ ਪੈਂਡਿੰਗ ਆ। ਕੀ ਕਹਿਣਾ ਚਾਹੋਗੇ ਬੱਚਿਆਂ ਦੇ ਟੂਰ ਬਾਰੇ?
ਬਹੁਤ ਵਧੀਆ ਜੀ, ਅਸੀਂ ਬੱਚੇ ਆਏ ਆ, ਬੱਚਿਆਂ ਨੂੰ ਇਤਿਹਾਸ ਬਾਰੇ ਪਤਾ ਲੱਗਿਆ ਵਾ। ਬਹੁਤ ਬਹੁਤ ਧੰਨਵਾਦ ਸਟਾਫ ਦਾ, ਨਾਲੇ ਸਾਰੇ ਵੀਰਾਂ ਦਾ ਜਿਹੜੇ ਬੱਚਿਆਂ ਨੂੰ ਲੈ ਕੇ ਆਏ।
Thank you. ਤੁਸੀਂ ਕੀ ਕਹਿਣਾ ਚਾਹੋਗੇ ਜੀ ਬੱਚਿਆਂ ਦੇ ਟੂਰ ਬਾਰੇ, ਯਾਤਰਾ ਬਾਰੇ?
ਸਰ ਹਾਂਜੀ ਵੀਰ ਜੀ, ਬਹੁਤ ਵਧੀਆ ਵਾ ਟ੍ਰਿਪ ਇਹ, ਬੱਚਿਆਂ ਦੀ ਜਾਣਕਾਰੀ ਲਈ ਵੀ ਅਤੇ ਸਾਡੇ ਲਈ ਵੀ, ਅਤੇ ਬੱਚਿਆਂ ਨੂੰ ਵਧੀਆ ਧਾਰਮਿਕ ਜਾਣਕਾਰੀ ਮਿਲੂ।
ਧੰਨਵਾਦ, ਧੰਨਵਾਦ, ਧੰਨਵਾਦ। ਤੁਸੀਂ ਬੱਚੇ, ਪੁੱਤ, ਤੂੰ ਕੀ ਕਹਿਣਾ ਚਾਹੇਗਾ? ਮੋਟੂ ਸਾਡਾ।
ਸਾਡੀ ਬੀਬੀ ਨੂੰ ਪੁੱਛੋ।
ਹਾਂ, ਤੁਸੀਂ ਰਹਿ ਗਏ, ਬਾਕੀ ਸਾਰਿਆਂ ਨੇ ਵਿਊ ਦੇ ਦਿੱਤੇ ਜੀ। ਜਵਾਕਾਂ ਦੇ ਟੂਰ ਬੱਚੀ ਯਾਤਰਾ ਜਿਹੜੀ ਕਰਾਈ ਗਈ ਹੈ ਭਰਾਵਾਂ ਵੱਲੋਂ, ਕੀ ਕਹਿਣਾ ਚਾਹੋਗੇ ਦੋ ਸ਼ਬਦ?
ਕਹਿਣਾ ਚਾਹੁੰਦੀ ਜੀ, ਬਹੁਤ ਬਹੁਤ ਧੰਨਵਾਦ, ਸਾਨੂੰ ਗੁਰਦੁਆਰਾ ਸਾਹਿਬ ਦਰਸ਼ਨ ਕਰਾਉਣ ਦੇ ਲਈ ਬੱਚਿਆਂ ਨੂੰ ਲੈ ਕੇ ਆਏ ਆ। ਬਹੁਤ ਬਹੁਤ ਧੰਨਵਾਦ।
Thank you, thank you.
ਚਲੋ ਸਿੱਧੇ, ਓਏ ਪਿੱਛੇ ਕਾਹਤੋਂ ਰਹਿੰਦੇ ਹੋ? ਚਲੋ।
ਆਇਓ ਮੈਡਮ, ਬਹੁਤ ਨੌਲੇਜ।
ਬਾਟਾ ਗੱਲ ਸੁਣੀ। ਉਹ ਕਹਿੰਦੇ
ਜੇ।
ਇਹ ਬਾਹਰ ਜਾ ਕੇ ਫੇਰ ਉੱਪਰ ਜਾ ਕੇ ਨਾ, ਬਾਹਰ ਜਾਂ ਉੱਪਰ ਚੱਲ ਜੂਗਾ ਨਾ, ਮੱਥਾ ਟੇਕ ਲਓ, ਬਾਹਰ ਨਿਕਲ ਫੇਰ ਬਣਾ ਲਿਓ, ਬਣਾਉਣੀ ਬਾਹਰ ਦੀ।
ਮਤਲਬ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾ ਸਕਦੇ, ਇੱਥੇ ਤੱਕ ਅੰਦਰ ਤੱਕ ਤਾਂ ਜਾ ਸਕਦੇ।
ਅੰਦਰ ਇਹਨੇ ਕੈਮਰੇ ਲੱਗੇ ਹੋਏ, ਅਲਾਉ ਨਹੀਂ ਨਾ, ਆਹ ਦੇਖੋ ਸਾਹਮਣੇ ਲਿਖ ਕੇ ਲਾਓ ਸਾਹਮਣੇ।
ਹਾਂ ਠੀਕ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ ਜੀ, ਆਪਾਂ ਚਲੋ ਇੱਥੇ ਸਮਾਪਤੀ ਕਰਦੇ ਹਾਂ, ਮਿਲਦੇ ਹਾਂ ਜੀ ਬਾਅਦ ਚ ਮਿਲਦੇ ਹਾਂ ਜੀ ਆਪਾਂ ਤੁਹਾਨੂੰ। ਦਰਬਾਰ ਸਾਹਿਬ ਦੇ ਅੰਦਰ ਮੋਬਾਈਲ ਅਲਾਉ ਨਹੀਂ ਹੈਗਾ ਤੇ ਮੱਥਾ ਟੇਕ ਕੇ ਉਸ ਤੋਂ ਬਾਅਦ ਤੁਹਾਨੂੰ ਦੁਬਾਰਾ ਮਿਲਦੇ ਹਾਂ ਜੀ।
ਜਦੋਂ ਤੁਸੀਂ ਮੱਥਾ ਟੇਕ ਕੇ ਨਾ ਬਾਹਰ ਦੀ ਬਣਾ ਲਿਓ ਉੱਪਰ।